ਸੁੱਚਾ ਹੋਏ ਸੁੱਚੇ ਬਠਾਏ, ਸੁੱਚਾ ਵਿਰਸ ਖਾਏ, ਨਾਨਕ ਵਜਾਣੀਐ।
ਕਿਸਨੋ ਕਹੀਏ ਨਾਨਕਾ, ਸਭ ਕਿਛ ਆਪੇ।
ਕੋਈ ਸ਼ਲੋਕ ਬਹੁ ਸ਼ਾਸਤਰ ਸੋਏ, ਅਵਰ ਨ ਪੇਖੈ ਏਕਸ।
ਪਹਿਲਾ ਸੁੱਚਾ ਹੋਏ ਸੁੱਚੇ ਬਠਾਏ, ਸੁੱਚੇ ਅੱਗੇ ਰਖੇ ਆਨ ਕੋ ਨਾ ਪ੍ਰਗਟਿਓ ਜਾਏ। ਸੁੱਚਾ ਹੋਏ ਕੇ ਜਿਵੇਂ ਆਲ ਗਪੜਨ ਸਲੋਕ, ਕੁਹਤੇ ਜਾ ਸੁੱਚੇ ਆਪ ਸੁ ਲਗਾ ਦੁਖ। ਪੰਜ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੂਣ, ਪੰਜਵਾ ਪ੍ਰਗਟ ਬਹੋ ਪਾਪ ਵਿੱਚ। ਪਾਪ ਸਿੱਧਨ ਗੜਿਆ ਥੁਕਾ ਪਈਆ ਚਿਤ, ਜਿਤ ਮੁਖ ਨਾਮ ਨਾ ਉਚਰੈ ਵਣ ਨਾਮ ਰਸ ਖਾਏ। ਨਾਨਕ ਵਜਾਣੀਐ ਕਿਤ ਮੁਖ ਥੁਕਾ ਪਾਈ। ਮਹਲਾ ਪਹਿਲਾ।
ਭੰਡ ਜੰਮੀਐ, ਭੰਡ ਨਿਮੀਐ, ਪੰਡ
ਸਭ ਕੁਝ ਪੋਸੀਬਲ ਹੈ।
ਪੰਡ ਹੋਵੇ।
ਹਾਂ ਹਾਂ, ਹੁਣ ਬੈਠੋ। ਆ ਤੇਰਾ ਭਾਈ ਬੈਠਾ ਉਹਦੇ, ਬਹਿ ਜਾ।
ਜਿਤ ਜੰਮੈ ਰਾਜਾਨ, ਪੰਡੋ ਹੀ ਪੰਡ ਉਪਜੈ ਪੰਡੈ। ਬਾਰ ਪੜ ਸਭ ਆਖੇ ਆਪਣਾ, ਜਿਸ ਨਾਹੀ ਸੋਚ ਕੱਢੀਐ ਕਿਤਾਬ ਆਪਣਾ, ਆਪੇ ਹੀ ਲੇਖਾ ਸੰਢੀਐ। ਜਗਨ ਨਹੀਂ ਜਗ ਤਾਂ ਕਾਇਤ ਡਾਰ ਭਾਂਡਿਐ, ਨੰਦ ਸੁਨਾਖੀਐ, ਪੜਿਆ ਖਰੇ ਹੋ ਬੁਝੀਐ, ਨਾ ਲਜੀਐ ਨਾ ਲੁਝੀਐ।
ਪੌੜੀ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋਚ ਕਟੀਐ, ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਐ।
ਲਾਓ ਫਿਰ ਮਾੜਾ ਜਿਹਾ ਗੱਜ ਕੇ ਕਰ, ਗੱਜ ਕੇ ਕਰ। ਸਤਿ ਸ੍ਰੀ ਅਕਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ Fateh. ਤੇ ਅੱਜ ਦਾ ਵਲੌਗ ਜਿਹੜਾ ਸੀਗਾ ਹੇਮਕੁੰਟ ਸਾਹਿਬ ਦਾ ਸੀਗਾ। ਮੇਨ ਜਿਹੜਾ ਗੁਰੂ ਘਰ ਬਣਿਆ ਹੋਇਆ ਹੈਗਾ ਸ੍ਰੀ ਹੇਮਕੁੰਟ ਸਾਹਿਬ, ਜਿਹੜਾ ਕਿ ਸਤਾਰਾਂ ਕਿਲੋਮੀਟਰ ਦੀ ਦੂਰੀ ਉੱਪਰ ਸਥਿਤ ਹੈਗਾ ਨੀਚੇ ਤੋਂ। ਤੇ ਮੇਰੇ ਖਿਆਲ ਤਾਂ ਹੋਊਗਾ ਡਬਲ ਹੀ ਹੋ ਜਾਂਦਾ, ਕਿਉਂਕਿ ਜਦੋਂ ਚੜ੍ਹਾਈ ਚੜ੍ਹਨੀ ਆ ਤਾਂ ਦੂਰਾ ਹੋ ਜਾਂਦਾ ਹਨਾ, ਦੁੱਗਣਾ ਮੰਨ ਕੇ ਚੱਲੋ। ਤੇ ਇਹ ਚੜ੍ਹਾਈ ਵੈਸੇ ਤਾਂ ਆਸਾਨ ਨਹੀਂ, ਪਰ ਜੇ ਤੁਹਾਡੇ ਮਨ ਦੇ ਵਿੱਚ ਤੁਸੀਂ ਠਾਣ ਲਿਆ ਕਿ ਅਸੀਂ ਇੱਥੇ ਆਉਣਾ, ਦਰਸ਼ਨ ਕਰਨੇ ਨੇ, ਤਾਂ ਕੁਛ ਵੀ ਇੰਪੋਸੀਬਲ ਨਹੀਂ ਹੈਗਾ, ਪੋਸੀਬਲ ਆ ਸਭ ਕੁਛ। ਜਿੱਥੋਂ ਤੱਕ ਵੀ ਹੋ ਸਕਦਾ ਉੱਥੋਂ ਤੱਕ ਕੋਸ਼ਿਸ਼ ਕਰੋ ਕਿ ਖੱਚਰ ਨਾ ਕਰੋ, ਪੈਦਲ ਚੱਲ ਕੇ ਆਨੰਦ ਲਓ ਯਾਤਰਾ ਦਾ ਤੇ ਜ਼ਰੂਰ ਪਹੁੰਚੋਗੇ, ਮੇਰਾ ਵਾਅਦਾ ਹੈਗਾ ਤੁਹਾਡੇ ਨਾਲ। ਤੇ ਜੇ ਤੁਹਾਡੇ ਵਿਸ਼ਵਾਸ ਹੈ ਨਾ ਤਾਂ ਜ਼ਰੂਰ, ਤੇ ਬਾਕੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ।
ਤਿਸ ਵਿੱਚ ਜਲਤ ਉਪਾਇ ਕੈ ਦੇਖੈ ਥਾਪ ਉਥਾਪ। ਕਿਸਨੋ ਕਿਸਨੋ ਕਹੀਏ ਨਾਨਕਾ, ਸਭ ਕਿਛ ਆਪੇ ਆਪ ਪ੍ਰਗਟ ਕੀਆ ਵਡਿਆਈਆਂ। ਕਿਛ ਕਹਿਣਾ ਕਹਿਣ ਨ ਤਾਏ ਸਭ ਕਥ ਕਰੇ। ਗਰੀਬ ਨਿਵਾਜ ਗੁਸਈਆ ਮੇਰਾ।
ਬਾਅਦ ਚ ਬਣਾ ਲਈ। ਜਦੋਂ ਮੈਂ ਹਾਕ ਮਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ Fateh. ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਜੀ ਕੀ ਧਿਆਇ, ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਜੀ ਸਕੇ ਖਾਲਸਾ ਜੀ। ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਹੋ ਲਿਆ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਮਰ ਜਾ, ਦਸ ਹੋ ਗਿਆ।
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿ
ਵੀਰੇ ਉਹਨੇ ਬਰਾਊਨ ਜਿਹਾ ਪਿਆ ਦਾ ਯਾਰ।
ਬੋਲੇ ਸੋ ਨਿਹਾਲ।
ਕਿਆ? ਹਾਂਜੀ, ਪੁੱਠੀ ਪਾ ਰਹੇ ਆ ਪੁੱਠੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ Fateh.
ਬਨੈਣ ਵੀ ਤੇ ਸੁਣਵਾ ਵਿੱਚ ਹੀ ਹੋਣੀ ਯਾਰ ਜੋ ਹੈ।
ਸਾਹਿਬ ਜੀ। ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਭੰਜਨਾ ਘਾਟ ਘਾਟ ਧਿਆਈਐ, ਨਾਮ ਤੁਲ ਜਨ ਕੋਏ। ਸ਼ਲੋਕ। ਬਹੁ ਸ਼ਾਸਤਰ ਜਾਪ ਤਾਪ ਗਿਆਨ ਸਭ ਧਿਆਨ ਕਰ ਸ਼ਾਸਤਕਾਰ ਕੀਏ ਬਹੁ ਜਤਨਾ ਪੁੰਨ ਦਾਨ ਛੂਟਸ ਨਾਹੀ ਉਪਿਆਲ, ਮੋਹਿ ਬਿਆਪੈ ਮਾਇਆ ਜਾਲ। ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਮੈਂ ਤਿਲ ਨਹੀਂ ਮਾਨੈ। ਹਰ ਕਾ ਨਾਮ ਜਪ ਦੁਖ ਜਾਏ, ਨਾਨਕ ਬੋਲੇ ਸਹਿ ਸੁਭਾਏ। ਚਾਰ ਪਦਾਰਥ ਜੇ ਕੋ ਮੰਗੈ, ਸਾਰਜਨਾ ਕੀ ਸੇਵਾ ਲਾਗੈ। ਜੇ ਕੋ ਆਪ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮਹਿ ਆਪਣਾ ਕੀਆ ਆਪਹਿ ਮਾਨੈ। ਆਪੈ ਆਪ ਆਪ ਕਰਤ ਨਵੇਰਾ, ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ। ਉਪਾਵ ਸਿਆਣਪ ਸਗਲ ਤੇ ਰਹਿਤ, ਸਭ ਕਾ ਜਾਣੈ ਆਤਮ ਕੀ ਰਹਿਤ। ਜਿਸ ਭਾਵੈ ਤਿਸ ਲੈ ਲੜ ਲਾਏ, ਤਾਨ ਤਨੰਤਰ ਰਹਿਆ ਸਮਾਏ। ਸੋ ਸੇਵਕ ਜਿਸ ਕਿਰਪਾ ਕਰੀ।
ਉਹ ਪਈਆਂ ਨੇ ਉੱਥੇ ਹੀ।
ਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ।
ਉਹ ਦੇਖ ਲਓ Fateh, ਦੇਖ ਲਓ।
ਬਾਬੇ ਨੂੰ ਪਤਾ ਲੱਗਿਆ ਆਏ ਨੇ ਮੁੰਡੇ।
ਆਏ ਨਹੀਂ ਹੈਗੇ ਉਹ। ਇੰਦਰ ਕਾਲ ਕਰਤਾ ਉਹਨਾਂ ਨੂੰ। ਉਹਨੂੰ ਕਿ ਲਾਈਵ 'ਚ ਦੇਖ ਲਓ ਸਾਨੂੰ।
ਕੀ ਬਣ ਗਿਆ ਇਹ? ਹਾਂ, ਬੜਾ ਟਾਈਮ ਕੀ ਕਰਦਾ।